ਅੱਜ ਖਰੜ ਦੀ ਅਨਾਜ ਮੰਡੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜੋ ਲੋਕ ਸਭਾ ਤੋਂ ਚੋਣ ਲੜ ਰਹੇ ਨੇ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਤੇ ਰਾਣਾ ਰਣਜੀਤ ਸਿੰਘ ਗਿੱਲ ਜੋ ਹਲਕਾ ਇੰਚਾਰਜ ਨੇ ਤੇ ਹੋਰ ਅਕਾਲੀ ਵਰਕਰਾਂ ਨੇ ਖਰੜ ਦੀ ਅਨਾਜ ਮੰਡੀ ਦਾ ਦੌਰਾ ਕਰਕੇ ਕਿਸਾਨਾਂ ਨੂੰ ਆ ਰਹੀ ਮੁਸ਼ਕਲਾਂ ਸੁਣੀਆਂ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਦੀ ਅਨਾਜ ਮੰਡੀ ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ।
ਸਰਕਾਰ ਬਣਾਈ ਸੀ ਜਦ ਤੱਕ ਕਹਿੰਦੇ ਹੁੰਦੇ ਤੇ ਗਰਦੌਰੀਆਂ ਦੇ ਪਹਿਲਾਂ ਪੈਸੇ ਪਾ
ਕੱਲ ਸਾਡਾ ਖਹਿੜਾ ਛੁਡਾ ਕੇ ਭੇਜਿਆ ਸਾਡੇ ਪਿੰਡ।
ਅਸੀਂ ਤਾਂ ਜੀ ਗੱਡੀ ਤੋਂ ਅਸੀਂ ਤਾਂ ਉਤਰੇ ਨਹੀਂ ਦਿੱਤਾ ਗੱਡੀ ਚੋਂ ਜੀ।
ਉੱਤਰ ਨਹੀਂ ਦਿੱਤਾ ਜੀ,
ਇਹ ਤਾਂ ਗੱਡੀ ਦੇ ਵੀ ਝੋਲਾ ਪਾ ਲਿਆ ਆਲੇ ਦੁਆਲੇ।
ਨਹੀਂ, ਅਸੀਂ ਤਾਂ ਉਹ ਪਾਣੀ ਦਿਖਾਤਾ ਜਿਹੜਾ ਆਪਣਾ ਸੀਵਰੇਜ ਵਾਲਾ ਉਹ ਨਹਿਰ ਐਸ ਵਾਈ ਐਲ ਟੁੱਟਣੇ ਵਾਲੀ ਆ ਜੀ ਵਾਲੇ ਕੋਲ।
ਸਭ ਤੋਂ ਵੱਡੀ
ਐਸ ਵਾਈ ਐਲ ਗੰਦਾ ਪਾਣੀ ਉਹ ਚ ਪੈ ਰਿਹਾ ਜੀ। ਜਿਹੜਾ ਧਰਤੀ ਦਾ ਜਿਹੜਾ ਹੇਠਲਾ ਪਾਣੀ ਪੀਣੇ ਵਾਲਾ ਵੀ ਕਾਲਾ ਹੋ ਗਿਆ ਜੀ, ਖਰਾਬ ਹੋ ਰਿਹਾ। ਆ ਭਟੇੜੀ ਕੋਲ, ਬਡਵਾਲੇ ਕੋਲ ਆ, ਤਕਰੀਬਨ ਇੱਥੇ ਸਲੈਬ ਪਈ ਗਾ, ਸਲੈਬ ਤੇ ਇੱਕ ਗਿੱਠ ਨੀਵਾਂ ਰਹਿ ਗਿਆ। ਉਹ ਜੇ ਉਹ ਟੁੱਟ ਗਈ ਤਾਂ ਆ ਨਗਾਵਾਂ ਲਗੂਵਾਂ ਕਲੇਰਾਂ ਸਾਰਾ ਕੁਝ ਬਸੀ ਤੱਕ ਪਾਣੀ ਜਾਊਗਾ ਜੀ ਗੰਦਾ।
ਅੱਛਾ।
ਪਾਣੀ ਉਹ ਰਸੀਦ ਤੇ ਗਿਰ ਰਿਹਾ ਜੀ। ਚੱਲਦੇ ਅਸੀਂ, ਸਾਨੂੰ ਨੁਕਸਾਨ ਹੋ ਰਿਹਾ ਜੀ, ਸਾਰੇ ਪਿੰਡਾਂ ਨੂੰ ਨੁਕਸਾਨ ਹੋ ਰਿਹਾ, ਜਿੰਨੇ ਵੀ ਪਿੰਡ ਹੈ ਸਾਰਿਆਂ ਨੂੰ ਨੁਕਸਾਨ ਹੋ ਰਿਹਾ।
ਸਰ, ਅੱਜ ਤੁਸੀਂ ਅਨਾਜ ਮੰਡੀ ਦਾ ਦੌਰਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਖਰੜ ਅਨਾਜ ਮੰਡੀ ਦਾ ਦੌਰਾ ਕੀਤਾ ਇਸ ਕਰਕੇ ਕਿ ਕਿਸਾਨਾਂ ਤੋਂ ਪੁੱਛਿਆ ਜਾਵੇ ਕੀ ਝਾੜ ਆ, ਕੀ ਮੁਸ਼ਕਲ ਆ ਰਹੀ ਆ। ਬੜੇ ਅਫਸੋਸ ਦੀ ਗੱਲ ਹੈ, ਇੱਕ ਤਾਂ ਅਜੇ ਤੱਕ ਲਿਫਟਿੰਗ ਨਹੀਂ ਹੋ ਰਹੀ, ਸਾਰੀ ਮੰਡੀ ਭਰੀ ਪਈ ਹੈ, ਦੇਖੋ ਸਾਰੀ ਅੱਗੇ ਢੇਰ ਲੱਗੇ ਪਏ ਨੇ, ਕੋਈ ਲਿਫਟਿੰਗ ਨਹੀਂ ਹੋ ਰਹੀ। ਦੂਜੀ ਗੱਲ ਬੜੇ ਅਫਸੋਸ ਦੀ ਗੱਲ ਹੈ ਜਿਹੜੀ ਕਿਸਾਨਾਂ ਨੇ ਅੱਜ ਦੱਸੀ ਆ ਵੀ ਇੱਥੇ ਗੜੇਮਾਰੀ ਹੋਈ ਆ, ਗੜੇ ਨਾਲ ਗੜਿਆਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਅੱਜ ਤੱਕ ਸਰਕਾਰੀ ਅਧਿਕਾਰੀ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਮਤਲਬ ਸਾਰ ਪੁੱਛਣ ਵਾਸਤੇ ਵੀ ਨਹੀਂ ਆਇਆ, ਖਬਰਸਾਰ ਲੈਣ ਤੱਕ ਨਹੀਂ ਆਇਆ। ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਬਿਨਾਂ ਗਰਦੌਰੀ ਤੁਹਾਨੂੰ ਮੁਆਵਜ਼ਾ ਮਿਲੂਗਾ ਨੈਚੁਰਲ ਕਲੇਮਟੀ ਦੀ ਮਾਰ ਝੱਲ ਰਹੇ ਲੋਕਾਂ ਨੂੰ, ਮੰਨ ਲਓ ਦੋ ਸਾਲਾਂ 'ਚ ਅੱਜ ਤੱਕ ਕਹਿੰਦੇ ਪਿੱਛੇ ਇੱਥੇ ਹੜ੍ਹਾਂ ਨੇ ਵੀ ਨੁਕਸਾਨ ਕੀਤਾ ਸੀ, ਤੁਸੀਂ ਦੇਖਿਆ, ਤੇ ਗੜੇਮਾਰ ਵੀ ਦੋ ਵਾਰੀ ਹੋਲੀ, ਇੱਕ ਬਿਮਾਰੀ ਵੀ ਪਈ ਪਿੱਛੇ ਜੇ ਫਸਲ ਨੂੰ। ਮਤਲਬ ਅੱਜ ਤੱਕ ਪੰਜ ਰੁਪਈਏ ਵੀ ਮੁਆਵਜ਼ੇ ਦੇ ਸਰਕਾਰ ਦੇ ਨਹੀਂ ਸਕੀ, ਕਿਉਂਕਿ ਸਰਕਾਰ ਲਾਪਰਵਾਹ, ਸਰਕਾਰ ਅਣਗਹਿਲੀ ਕਰਦੇ, ਕੱਚਪਣਾ ਵੀ ਹੈ ਸਰਕਾਰ 'ਚ, ਅਣਜਾਣਤਾ ਵੀ ਹੈ ਸਰਕਾਰ 'ਚ। ਸਰਕਾਰ ਦੇ ਕੱਚਪਣੇ ਤੇ ਅਣਜਾਣਤਾ ਕਰਕੇ, ਇਹਨਾਂ ਦੇ ਜਿਹੜਾ ਹਉਮੈ ਹੈ ਨਾ ਤੇ ਉਹਦੇ ਕਰਕੇ ਵੀ, ਈਗੋਇਜ਼ਮ ਆ ਜਿਹੜਾ, ਉਹਦੇ ਕਰਕੇ ਪੰਜਾਬ ਨੂੰ ਬਹੁਤ ਰਗੜਾ ਲੱਗ ਰਿਹਾ। ਜਿੰਨੀਆਂ ਵੀ ਸੈਂਟਰ ਸਪਾਂਸਰ ਸਕੀਮਾਂ ਨੇ, ਨਾ ਉਹਨਾਂ ਦਾ ਪੈਸਾ ਆਇਆ, ਨਾ ਜਿਹੜਾ ਅਸੀਂ ਇੱਕ ਜਿਹੜਾ ਨੈਚੁਰਲ ਕਲੇਮਟੀਜ਼ ਨੇ ਇਹਨਾਂ ਦਾ ਜਿਹੜਾ ਨੁਕਸਾਨ ਆ ਉਹਦਾ ਕੋਈ ਮੁਆਵਜ਼ਾ ਲਿਆ ਨਹੀਂ ਸਕੇ, ਕਿਉਂਕਿ ਸਮੇਂ ਸਿਰ ਰਿਪੋਰਟ ਹੀ ਨਹੀਂ ਭੇਜਦੇ। ਮਤਲਬ ਹੁਣ ਇਹ ਤਾਂ ਕੇਜਰੀਵਾਲ ਸਾਹਿਬ ਦੀ ਮੁਲਾਕਾਤ ਹੀ ਕਰਦੇ ਫਿਰਦੇ ਨੇ, ਕਿਉਂਕਿ ਜੇਲ੍ਹ ਤਾਂ ਕਦੇ ਦੇਖੀ ਨਹੀਂ ਸੀ ਵਿਚਾਰੇ ਨੇ। ਹੁਣ ਇਹ ਜੇਲ੍ਹ ਦੇ ਵਿੱਚ ਦਸ ਦਿਨ ਕੱਟ ਕੇ ਹੀ ਹੰਭ ਗਏ।
ਤੇ ਇੱਕੀ ਦਿਨ ਨਹੀਂ ਕੱਢ ਸਕੇ ਅਸੀਂ, ਇੱਕੀ ਇੱਕੀ ਮਹੀਨੇ ਜੇਲ੍ਹਾਂ ਕੱਟੀਆਂ ਹੋਈਆਂ ਐਮਰਜੈਂਸੀ ਦੇ ਸਮੇਂ, ਧਰਮ ਯੁੱਧ ਮੋਰਚੇ ਦੇ ਵਿੱਚ ਦੋ ਦੋ ਸਾਲ ਜੇਲ੍ਹਾਂ ਕੱਟੀਆਂ ਹੋਈਆਂ, ਤੇ ਇੱਕੀ ਮਹੀਨੇ ਵਿੱਚ ਹੰਭੇ ਫਿਰਦੇ ਨੇ। ਮੁੱਖ ਮੰਤਰੀ ਸਾਹਿਬ ਨੂੰ ਕੇਜਰੀਵਾਲ ਨੂੰ ਦੇਖ ਕੇ ਕਹਿੰਦੇ ਰੋਣਾ ਆ ਗਿਆ ਹੈ ਜੀ। ਤੇ ਇਹ ਇਸ ਕਿਸਮ ਦੇ ਖੇਖਣ ਕਰਦੇ ਫਿਰਦੇ ਨੇ ਤੇ ਕਿਸਾਨੀ ਰੁਲ ਰਹੀ ਆ, ਕਿਸਾਨੀ ਨੂੰ ਮਾਰ ਪੈ ਰਹੀ ਆ। ਅੱਜ ਅਸੀਂ ਅਨਾਜ ਮੰਡੀ ਦੇ ਵਿੱਚ ਆਏ ਸੀ, ਸਾਡੇ ਹਲਕੇ ਦੇ ਇੰਚਾਰਜ ਆਪਣੇ ਰਣਜੀਤ ਸਿੰਘ ਜੀ ਗਿੱਲ ਯੂਸਫ ਵਾਲੇ, ਉਹ ਵੀ ਨਾਲ ਨੇ, ਸਾਡੇ ਕਾਲੇਵਾਲ ਸਾਹਿਬ ਜੋ ਪ੍ਰਧਾਨ ਨੇ ਸਾਡੇ, ਉਹ ਵੀ ਨਾਲ ਨੇ, ਜੋਗਿੰਦਰ ਸੋਨੀ, ਕਿਸਾਨ ਆਗੂ ਜਿਹੜੇ ਸਾਡੇ ਨੇ ਸਾਰੇ ਨਾਲ ਨੇ, ਸਰਪੰਚ ਕੁਲਵੰਤ ਸੋਨੀ ਤੇ ਦਵਿੰਦਰ ਸੋਨੀ ਤੇ ਮਲਕੀਤ ਸਿੰਘ ਖੇੜੀ, ਜਸਪਾਲ ਸਿੰਘ ਹੋਰੀ, ਹੁਣ ਜਿੰਨੇ ਵੀ ਕਿਸਾਨ ਆਗੂ, ਗੁਰਮੀਤ ਸਿੰਘ ਹੋਰੀ, ਸਾਰੇ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਦੇ ਸਾਰੇ। ਅਸੀਂ ਦੇਖ ਰਹੇ ਹਾਂ ਕਿ ਮੈਂ ਪੁੱਛਿਆ ਇੱਥੇ ਕਿ ਕੋਈ ਸਰਕਾਰੀ ਅਧਿਕਾਰੀ, ਕੋਈ ਸਰਕਾਰੀ ਕਰਮਚਾਰੀ ਔਰ ਮੰਡੀ ਦੇ ਵਿੱਚ ਵੀ ਸਾਰ ਲੈਣ ਵਾਸਤੇ ਨਹੀਂ। ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬਾਨ ਤੇ ਆੜ੍ਹਤੀ ਵੀ ਬੜੇ ਤੰਗ ਨੇ, ਕਿਉਂਕਿ ਲਿਫਟਿੰਗ ਤੋਂ ਬਿਨਾਂ ਪੇਮੈਂਟ ਹੁਣ ਨਹੀਂ ਹੋ ਰਹੀ ਤੇ ਕਿਸਾਨ ਜ਼ਰੂਰੀ ਲੋੜਾਂ ਵਾਸਤੇ ਪੈਸੇ ਦੀ ਵੀ ਲੋੜ ਆ। ਮਤਲਬ ਸਾਰੀਆਂ ਗੱਲਾਂ ਦੀ ਮੁਸ਼ਕਲ ਜਿਹੜੀ ਕਿਸਾਨਾਂ ਨੂੰ ਆ ਰਹੀ ਆ, ਉਹਦਾ ਅਸੀਂ ਦੇਖਣ ਆਏ ਸੀ। ਔਰ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਖੇਤਾਂ ਵਿੱਚ ਤਾਂ ਮੰਡੀਆਂ ਸਾਰ ਨਹੀਂ ਲਈ ਕਿਸਾਨਾਂ ਦੀ, ਹੁਣ ਮੰਡੀਆਂ ਵਿੱਚ ਸਾਰ ਲੈ ਲਓ। ਹੁਣ ਕਿਸਾਨਾਂ ਦਾ ਆਇਆ ਅਨਾਜ ਆ ਜਿਹੜਾ, ਘੱਟੋ ਘੱਟ ਉਹੀ ਲਿਫਟ ਕਰਕੇ ਲੈ ਜਾਓ, ਘੱਟੋ ਘੱਟ ਪੇਮੈਂਟ ਆ ਕਿਸਾਨਾਂ ਨੂੰ ਸਮੇਂ ਸਿਰ ਹੋ ਸਕਣ।
ਸਰ, ਕਿਹੜਾ ਆਪਣਾ ਇਲੈਕਸ਼ਨ ਦਾ ਟਾਈਮ ਹੈ, ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਜਿਹੜੇ ਕੈਂਡੀਡੇਟਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ ਜਾਂ ਵਿਰੋਧ ਹੋ ਰਿਹਾ, ਸਰਕਾਰ ਦੇ ਹੋਣ ਚਾਹੇ ਦੂਜੀਆਂ ਪਾਰਟੀਆਂ ਦੇ ਹੋਣ?
ਦੇਖੋ, ਗੱਲ ਇਹ ਆ ਵੀ ਲੋਕ ਆਸ ਕਰਦੇ ਨੇ ਸਰਕਾਰਾਂ ਤੋਂ ਵੀ ਉਹਨਾਂ ਦੀ ਜਿਹੜੀ ਮਸਲੇ ਉਹ ਹੱਲ ਕੀਤੇ ਜਾਣ। ਜਦੋਂ ਸਰਕਾਰਾਂ ਲੋਕਾਂ ਦੇ ਮਸਲੇ ਹੱਲ ਕਰਨ ਦੀ ਥਾਂ ਲੋਕਾਂ ਤੋਂ ਮੂੰਹ ਮੋੜ ਲੈਂਦੀਆਂ ਨੇ, ਤਾਂ ਕੁਦਰਤੀ ਤੌਰ ਤੇ ਲੋਕਾਂ ਵਿੱਚ ਰਿਜ਼ੈਂਟਮੈਂਟ ਹੁੰਦੀ ਹੈ, ਲੋਕਾਂ 'ਚ ਗੁੱਸਾ ਹੁੰਦਾ। ਤੇ ਅੱਜ ਜੇ ਸਰਕਾਰ ਤੇ ਸਰਕਾਰੀ ਅਧਿਕਾਰੀਆਂ ਨੂੰ, ਸਰਕਾਰੀ ਨੁਮਾਇੰਦਿਆਂ ਨੂੰ ਲੋਕ ਸਵਾਲ ਪੁੱਛਦੇ ਨੇ, ਉਹ ਭਰੇ ਪੀਤੇ ਹੋਏ ਨੇ। ਬੀਬੀਆਂ ਪੁੱਛ ਰਹੀਆਂ ਹਜ਼ਾਰ ਹਜ਼ਾਰ ਕਿੱਥੇ ਗਿਆ, ਦੋ ਸਾਲ ਤੋਂ ਹਜ਼ਾਰ ਹਜ਼ਾਰ ਦੀ ਉਡੀਕ ਕਰਦੀਆਂ ਨੇ। ਨੌਜਵਾਨ ਨੌਕਰੀਆਂ ਦੀ ਉਡੀਕ ਕਰ ਰਹੇ ਨੇ ਵੀ ਤੁਸੀਂ ਕਿਹਾ ਅਸੀਂ ਨੌਕਰੀਆਂ ਦੇਵਾਂਗੇ, ਨਹੀਂ ਪੱਚੀ ਸੌ ਰੁਪਇਆ ਦੇਵਾਂਗੇ, ਉਹ ਕਿੱਥੇ ਗਿਆ? ਕਿਸਾਨ ਤਰਾਹ ਤਰਾਹ ਕਰ ਰਹੇ ਨੇ ਕਿਸਾਨਾਂ ਦੀ ਸਾਰੇ ਲਈ, ਜਿਹੜਾ ਕਹਿੰਦੇ ਸੀ ਧਰਨੇ ਮਾਰਨ ਦੀ ਲੋੜ ਨਹੀਂ ਪੈਣੀ ਕਿਸਾਨਾਂ ਨੂੰ। ਮੇਰਾ ਖਿਆਲ ਆ ਦੋ ਸਾਲਾਂ 'ਚ ਦੋ ਦਿਨ ਨਹੀਂ ਲੰਘੇ, ਕਿਸਾਨਾਂ ਨੂੰ ਹਰ ਦੋ ਧਰਨੇ ਮਾਰਨੇ ਪੈ ਰਹੇ ਨੇ। ਤੇ ਫਿਰ ਧਰਨੇ ਮਾਰਨ ਲੱਗਿਆਂ ਨੂੰ ਕੁੱਟ ਵੀ ਰਹੇ ਨੇ, ਸਿਰ ਪਾੜ ਰਹੇ ਨੇ, ਗੋਲੀਆਂ ਮਾਰ ਰਹੇ ਨੇ, ਅੱਖਾਂ ਕੱਢ ਰਹੇ ਨੇ। ਸੋ ਇਸ ਤਰ੍ਹਾਂ ਦੇ ਫਿਰ ਕੋਈ ਐਫ ਆਈ ਆਰ ਤੱਕ ਦਰਜ ਨਹੀਂ ਕਰਾਈ ਹਰਿਆਣੇ ਦੇ ਵੀ ਜੋ ਹਰਿਆਣੇ ਬਾਰਡਰ ਤੇ ਕਿਸਾਨਾਂ ਨਾਲ ਹੋਇਆ। ਸੋ ਅੱਜ ਤਰਾਸਦੀ ਆ ਪੰਜਾਬ ਦੀ ਕਿ ਲਾਵਾਰਸ ਬਣਿਆ ਪਿਆ ਪੰਜਾਬ।
ਤੁਸੀਂ ਦੇਖਿਆ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਨੇ ਕਿਹਾ ਕਿ ਸਭ ਤੋਂ ਵੱਡੀ ਜਿਹੜੀ ਸਮੱਸਿਆ ਆ ਰਹੀ ਹੈ, ਲਿਫਟਿੰਗ ਦੀ ਸਮੱਸਿਆ ਆ ਰਹੀ ਹੈ, ਕਿਉਂਕਿ ਲਿਫਟਿੰਗ ਨਹੀਂ ਹੋ ਰਹੀ, ਜਿਸ ਕਾਰਨ ਜਦ ਤੱਕ ਲਿਫਟਿੰਗ ਨਹੀਂ ਹੁੰਦੀ ਕਹਿੰਦੇ ਕਿਸਾਨਾਂ ਨੂੰ ਇਸ ਦਾ ਪੈਸਾ ਨਹੀਂ ਮਿਲਣਾ ਹੈਗਾ। ਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਜਿਹੜੀ ਹੈ ਇਹਨਾਂ ਦੀ ਲਿਫਟਿੰਗ ਕਰਾਣੀ ਚਾਹੀਦੀ ਹੈ ਅਨਾਜ ਦੀ। ਤੇ ਦੂਜੇ ਪਾਸੇ ਉਹਨਾਂ ਨੇ ਸਰਕਾਰ ਦੇ ਉੱਤੇ ਤੰਜ ਵੀ ਕੱਸਿਆ ਹੈ ਕਿ ਜਿੰਨੀ ਗੜੇਮਾਰੀ ਇਸ ਇਲਾਕੇ ਦੇ ਵਿੱਚ ਹੋਈ ਸੀ, ਫਸਲਾਂ ਦਾ ਨੁਕਸਾਨ ਹੋਇਆ ਸੀ, ਅੱਜ ਤੱਕ ਕਿਸਾਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।